Major Mangat ਵੱਲੋਂ ਅੱਜ ਦਾ ਬਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਇਸ ਗੱਲ ਲਈ ਕਿ ਜੋ ਪਿੱਛੇ ਬਲੌਗ ਬਣਾਏ ਸੀ ਤੁਸੀਂ ਉਹਨਾਂ ਨੂੰ ਕਾਫੀ ਪਸੰਦ ਕੀਤਾ ਹੈ ਤੇ ਖਾਸ ਤੌਰ ਤੇ ਮੰਗਟ ਫੈਮਿਲੀ ਵੱਲੋਂ ਮੈਨੂੰ ਹਰ ਵਾਰੀ ਸੁਨੇਹਾ ਪਹੁੰਚਦਾ ਹੈ ਤੇ ਉਹ ਹੌਸਲਾ ਅਫਜ਼ਾਈ ਕਰਦੇ ਨੇ ਤੇ ਉਹਨਾਂ ਨੇ ਕੁਛ ਹੋਰ ਬਲੌਗ ਸਾਹਿਤ ਤੇ ਲਿਟਰੇਚਰ ਨਾਲ ਸੰਬੰਧਿਤ ਦੇਖਣ ਦੀ ਮੰਗ ਵੀ ਕੀਤੀ ਹੈ। ਸੋ ਮੰਗਟ ਫੈਮਿਲੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਹੌਸਲਾ ਅਫਜ਼ਾਈ ਦਿੰਦੇ ਹੋ ਅਤੇ ਮੈਂ ਕੋਸ਼ਿਸ਼ ਕਰਦਾ ਕਿ ਮੈਂ ਥੋੜ੍ਹਾ ਬਹੁਤਾ ਜਿੰਨਾ ਕੁ ਵੀ ਕੰਮ ਕਰ ਸਕਦਾ ਤੇ ਦਰਸ਼ਕਾਂ ਲਈ ਜ਼ਰੂਰ ਕਰਾਂ ਤੇ ਉਹਨਾਂ ਦੀਆਂ ਫਰਮਾਇਸ਼ਾਂ ਨੇ ਜਿਹੜੀਆਂ ਜਾਂ ਜਿਸ ਤਰ੍ਹਾਂ ਉਹ ਚਾਹੁੰਦੇ ਨੇ ਬਲੌਗ ਨੂੰ ਤਾਂ ਮੈਂ ਉਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਬਹੁਤ ਘੱਟ ਬਲੌਗ ਨੇ ਜੋ ਲਿਟਰੇਚਰ ਦੀ, ਸਾਹਿਤ ਦੀ, ਹਿਸਟਰੀ ਦੀ ਜਾਂ ਸੱਭਿਅਤਾਵਾਂ ਦੀ ਜਾਂ ਯੂਨੀਵਰਸ ਦੀ ਗੱਲ ਕਰਦੇ ਨੇ। ਮੇਰਾ ਸ਼ੌਂਕ ਹੈ ਤਾਂ ਮੈਂ ਇਸ ਪਾਸੇ ਵੀ ਗੱਲ ਕਰਦਾ ਹਾਂ। ਹਾਂ, ਇਹ ਵੱਖਰੀ ਗੱਲ ਹੈ ਕਿ ਅੱਜ ਦਾ ਜਿਹੜਾ ਦਰਸ਼ਕ ਹੈ ਉਹ ਕੁਛ ਵੱਖਰੀ ਕਿਸਮ ਦਾ ਹੈ, ਠੀਕ ਆ। ਉਹ ਇਹ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਬਹੁਤਾ ਵਾਸਤਾ ਨਹੀਂ, ਲੇਕਿਨ ਫਿਰ ਵੀ ਜਿੰਨੇ ਕੁ ਵੀ ਲੋਕ ਹਨ ਤਾਂ ਮੇਰੇ ਲਈ ਕਾਫੀ ਨੇ। ਹੌਲੀ ਹੌਲੀ ਆਹਿਸਤਾ ਆਹਿਸਤਾ ਜਿਹੜੀ ਹੈਗੀ ਹੈ ਉਹ ਦਰਸ਼ਕਾਂ ਦੀ ਜਿਹੜੀ ਗਿਣਤੀ ਹੈ ਉਹ ਵੱਧਦੀ ਜਾਂਦੀ ਹੈ ਤੇ ਤਾਂ ਵੀ ਠੀਕ ਹੈ। ਤੇ ਮੈਂ ਅੱਜ ਦੇ ਬਲੌਗ ਦੇ ਵਿੱਚ ਆਪਾਂ ਫਿਰ ਮਤਲਬ ਆਪਾਂ ਪਿੱਛੇ ਬਲੌਗ ਜਿਹੜਾ ਕੀਤਾ ਸੀ ਉਹਦੇ ਵਿੱਚ ਆਪਾਂ ਪ੍ਰੇਮ ਪ੍ਰਕਾਸ਼ ਕਹਾਣੀਕਾਰ ਉਹਨਾਂ ਦੇ ਵਿਛੜ ਜਾਣ ਦੀ ਗੱਲ ਕੀਤੀ ਸੀ। ਸੋ ਇਹ ਪੰਜਾਬੀ ਸਾਹਿਤ ਲਈ ਬੜੇ ਸਦਮੇ ਵਾਲੀ ਗੱਲ ਸੀ, ਕਿਉਂਕਿ ਏਡਾ ਵੱਡਾ ਕਹਾਣੀਕਾਰ ਮਤਲਬ ਜਿਹਨੂੰ ਦੁਨੀਆ ਮਤਲਬ ਇਸ ਤਰ੍ਹਾਂ ਪੜ੍ਹਦੀ ਹੋਵੇ, ਇੱਕਦਮ ਜਦੋਂ ਵਿਛੜਦਾ ਹੈ। ਹਾਲਾਂਕਿ ਉਹਨਾਂ ਦੀ ਉਮਰ 93 ਸਾਲ ਸੀ, ਵਧੀਆ ਜ਼ਿੰਦਗੀ ਭੋਗ ਕੇ ਗਏ ਨੇ, ਵਧੀਆ ਲਿਖ ਕੇ ਗਏ ਨੇ। ਨਿਰਾਸ਼ ਹੋਣ ਵਾਲੀ ਤਾਂ ਕੋਈ ਗੱਲ ਨਹੀਂ, ਕਿਉਂਕਿ ਸਾਰਿਆਂ ਨੇ ਅਸੀਂ ਜਾਣਾ। ਸੋ ਕਿਸੇ ਕਿਸੇ ਦੇ ਹਿੱਸੇ ਏਡੀ ਖੂਬਸੂਰਤ ਜ਼ਿੰਦਗੀ ਆਉਂਦੀ ਹੈ, ਇੰਨਾ ਖੂਬਸੂਰਤ ਲਿਖਣਾ ਆਉਂਦਾ ਤੇ ਲੇਕਿਨ ਫਿਰ ਵੀ ਜਦੋਂ ਇੱਕ ਖਲਾਅ ਪੈਦਾ ਹੋ ਜਾਂਦਾ ਤਾਂ ਫਿਰ ਮਨ ਹੈ ਜਿਹੜਾ ਉਹ ਉਦਾਸ ਤਾਂ ਹੁੰਦਾ ਹੀ ਹੈ। ਸੋ ਦੋਸਤੋ, ਕਈ ਵਾਰ ਨਾ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਉਹ ਜਦੋਂ ਆਉਂਦੀਆਂ ਨੇ ਕੰਟੀਨਿਊਸਲੀ ਆਉਂਦੀਆਂ ਨੇ, ਮੈਂ ਕਈ ਵਾਰ ਜਦੋਂ ਰਾਤ ਨੂੰ ਪਿਆਂ ਪਿਆਂ ਨੂੰ ਜਾਗ ਆ ਜਾਂਦੀ ਹੈ ਤਾਂ ਉੱਠ ਕੇ ਆਪਣਾ ਫੋਨ ਚੱਕ ਲੈਂਦਾ, ਤੇ ਕਈ ਵਾਰ ਮੈਂ ਸੋਚਦਾ ਕਿ ਯਾਰ ਫੋਨ ਨਾ ਹੀ ਚੱਕਾਂ, ਕਿਉਂਕਿ ਜਦੋਂ ਕੋਈ ਫੋਨ ਚੱਕ ਕੇ ਕੋਈ ਸੋਸ਼ਲ ਮੀਡੀਆ ਦੇਖੀਦਾ ਨਾ, ਤਾਂ ਕੋਈ ਇਸ ਤਰ੍ਹਾਂ ਦੀ ਖਬਰ ਪਈ ਹੁੰਦੀ ਹੈ ਤੇ ਜਿਹੜੀ ਤੁਹਾਨੂੰ ਬੇਚੈਨ ਕਰ ਦਿੰਦੀ ਹੈ, ਮੁੜ ਕੇ ਤੁਸੀਂ ਸਾਰੀ ਰਾਤ ਸੌਂ ਨਹੀਂ ਸਕਦੇ। ਇਸੇ ਤਰ੍ਹਾਂ ਮੈਂ ਪ੍ਰੇਮ ਪ੍ਰਕਾਸ਼ ਉਹਨਾਂ ਦੀ ਖਬਰ ਦੇਖੀ, ਅਜੇ ਉਸ ਸਦਮੇ ਚੋਂ ਬਾਹਰ ਨਹੀਂ ਸੀ ਨਿਕਲੇ, ਲੇਕਿਨ ਫਿਰ ਡਾਕਟਰ ਹਰਜਿੰਦਰ ਅਟਵਾਲ ਜੀ ਉਹਨਾਂ ਦੀ ਖਬਰ ਆ ਗਈ ਤੇ Dr Manzoor Ijaz ਦੀ ਖਬਰ ਆ ਗਈ, ਤੇ ਖਬਰਾਂ ਕੁਝ ਹੋਰ ਵੀ ਆਈਆਂ, ਪਰ ਮੈਂ ਉਹਨਾਂ ਬਾਰੇ ਕਨਫਰਮ ਨਹੀਂ। ਲੁਧਿਆਣੇ ਦੇ ਮੇਰੇ ਇੱਕ ਦੋਸਤ ਨੇ ਖਬਰ ਉਹਨਾਂ ਦੀ ਵੀ ਆਈ ਹੈ, ਪਰ ਜਿੰਨਾ ਚਿਰ ਮੈਂ ਪੂਰੀ ਤਰ੍ਹਾਂ ਕਨਫਰਮ ਨਹੀਂ ਕਰ ਲੈਂਦਾ ਕਿ ਕੀ ਹੋਇਆ, ਕੀ ਗੱਲ ਹੋਈ ਆ, ਓਨਾ ਚਿਰ ਮੈਂ ਤੁਹਾਡੇ ਨਾਲ ਉਸ ਖਬਰ ਬਾਰੇ ਤਾਂ ਸਾਂਝ ਨਹੀਂ ਪਾਊਂਗਾ, ਕਿਉਂਕਿ ਉਹ ਵੀ ਮੇਰੇ ਬੜੇ ਚੰਗੇ ਦੋਸਤ, ਬੜੇ ਕਰੀਬੀ ਦੋਸਤ ਸੀਗੇ। ਸਾਡੀ ਫੋਨ ਤੇ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ, ਸਾਹਿਤਕਾਰ ਸਨ। ਲੇਕਿਨ ਅੱਜ ਜਿਹੜੀ ਆਪਾਂ ਗੱਲ ਕਰਾਂਗੇ, ਉਹ ਜਿਹੜੀਆਂ ਤੁਹਾਡੀਆਂ ਕੁਛ ਯਾਦਾਂ ਹੁੰਦੀਆਂ ਨੇ, ਤੁਹਾਡੇ ਮਨ ਦੇ ਵਿੱਚ ਅਟਕ ਜਾਂਦੀਆਂ ਨੇ। ਸੋ ਜਦੋਂ ਉਹਨਾਂ ਯਾਦਾਂ ਨਾਲ ਜੁੜੇ ਹੋਏ ਲੋਕ ਵਿਛੜਨ ਲੱਗਦੇ ਨੇ ਤਾਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਯਾਰ ਮੇਲਾ ਵਿਛੜਦਾ ਜਾ ਰਿਹਾ, ਉੱਠ ਗਏ ਗੁਆਂਢੋਂ ਯਾਰ, ਰੱਬਾ ਹੁਣ ਕੀ ਕਰੀਏ। ਸੋ ਇਸ ਤਰ੍ਹਾਂ ਦੀ ਅਵਸਥਾ ਦੇ ਵਿੱਚੋਂ ਬੰਦਾ ਜਿਹੜਾ ਉਹ ਗੁਜ਼ਰਦਾ ਹੈ। ਸੋ ਉਹ ਕੁਝ ਯਾਦਾਂ ਨੇ ਜਿਹੜੀਆਂ ਮੈਂ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ ਸਾਂਝੀਆਂ ਕਰੂੰਗਾ। ਤੇ ਡਾਕਟਰ ਹਰਜਿੰਦਰ ਅਟਵਾਲ, ਇਹਨਾਂ ਨੂੰ ਮੈਂ ਸਿਰਫ ਇੱਕ ਵਾਰੀ ਮਿਲਿਆ। ਮਿਲਣ ਦਾ ਸਬੱਬ ਕਿਵੇਂ ਬਣਿਆ ਉਹ ਆਪਾਂ ਗੱਲ ਕਰਦੇ ਹਾਂ ਕਿ ਮੈਂ ਜਦੋਂ ਨਵਾਂ ਨਵਾਂ ਲਿਖਣ ਲੱਗਿਆ ਸੀ ਤੇ ਮੈਨੂੰ ਸੀਗਾ ਕਿ ਆਲੇ ਦੁਆਲੇ ਜਿਹੜੇ ਵੱਡੇ ਸਾਹਿਤਕਾਰ ਨੇ ਉਹਨਾਂ ਨਾਲ ਸੰਪਰਕ ਬਣਾਏ ਜਾਣ, ਜਾਂ ਅਖਬਾਰਾਂ ਦੇ ਵਿੱਚ ਛਪਿਆ ਜਾਵੇ, ਜਾਂ ਮਤਲਬ ਜਿੱਦਾਂ ਹੈਗਾ ਸਾਹਿਤ ਸਭਾਵਾਂ 'ਚ ਜਾਇਆ ਜਾਵੇ। ਸੋ ਅਸੀਂ ਸਮਾਗਮਾਂ 'ਤੇ ਘੁੰਮਦੇ ਰਹਿੰਦੇ ਸੀ, ਕਦੇ ਜਲੰਧਰ, ਕਦੇ ਅੰਮ੍ਰਿਤਸਰ, ਕਦੇ ਲੁਧਿਆਣੇ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਸੋ ਇੱਕ ਵਾਰ, ਕਿਉਂਕਿ ਨਿੰਦਰ ਗਿੱਲ ਜੀ ਵੀ ਬੜੇ ਬੜੇ ਪਿਆਰੇ ਦੋਸਤ ਸੀਗੇ, ਨਿੰਦਰ ਗਿੱਲ ਹੋਇਆ, ਕ੍ਰਿਸ਼ਨ ਭਨੋਟ ਹੋਏ, ਜਗਤਾਰ ਸੇਖਾ ਹੋਇਆ, ਸੋ ਬਹੁਤ ਸਾਰੇ ਦੋਸਤ ਸੀ ਜਿਨ੍ਹਾਂ ਨਾਲ ਮੈਂ ਘੁੰਮਦਾ ਰਹਿੰਦਾ ਸੀ। ਤੇ ਅਸੀਂ ਜਲੰਧਰ ਗਏ ਤਾਂ ਨਿੰਦਰ ਗਿੱਲ, ਉਦੋਂ ਇਹ ਬੜਾ ਛੋਟਾ ਜਿਹਾ ਸੀਗਾ, ਜੇ ਕਹਾਣੀ ਲਿਖਣੀ ਲੱਗਿਆ ਸੀ। ਸੋ ਨਿੰਦਰ ਗਿੱਲ ਕਹਿੰਦਾ ਕਿ ਆਪਾਂ ਚੱਲਦੇ ਹਾਂ ਨਵੇਂ ਜ਼ਮਾਨੇ ਦੇ ਦਫ਼ਤਰ ਤੇ ਮੈਂ ਤੁਹਾਨੂੰ ਉੱਥੇ ਬਲਵੀਰ ਪਰਵਾਨਾ ਜੀ ਕੰਮ ਕਰਦੇ ਨੇ ਤੇ ਉਹਨਾਂ ਨੂੰ ਮਿਲਾਉਣਾ। ਤੇ ਉਦੋਂ ਅਸੀਂ ਉਹਨਾਂ ਨੂੰ ਮਿਲਣ ਗਏ ਬਲਵੀਰ ਪਰਵਾਨਾ ਜੀ ਨੂੰ। ਤੇ ਫੇਰ ਇੱਕ ਵਾਰ ਮੈਂ ਤੇ ਜਗਦੀਸ਼ ਨੀਲੋਂ ਜੀ ਅਸੀਂ ਅੰਮ੍ਰਿਤਸਰ ਨੂੰ ਜਾ ਰਹੇ ਸੀ, ਤਾਂ ਜਗਦੀਸ਼ ਨੀਲੋਂ ਜੀ ਕਹਿੰਦੇ ਕਿ ਆਪਾਂ ਨਵੇਂ ਜ਼ਮਾਨੇ ਦੇ ਦਫ਼ਤਰ ਵੀ ਜ਼ਰੂਰ ਜਾਣਾ ਹੈ।
ਤੋ ਅਸੀਂ ਨਵੇਂ ਜ਼ਮਾਨੇ ਦਫ਼ਤਰ ਗਏ ਤੇ ਉਹਨਾਂ ਨੇ ਮੈਨੂੰ ਡਾਕਟਰ ਜਗਜੀਤ ਸਿੰਘ ਆਨੰਦ ਜੀ ਉਹਨਾਂ ਨਾਲ ਮਿਲਾਇਆ। ਡਾਕਟਰ ਆਨੰਦ ਵੀ ਬੜੇ ਨਿੱਘੇ ਬੰਦੇ ਸਨ, ਬੜੇ ਨਿਮਰ, ਡਾਊਨ ਟੂ ਅਰਥ। ਮੈਂ ਛੋਟਾ ਸੀ ਤੇ ਇਹ ਪਾਰਟੀਆਂ 'ਚ ਇਕੱਠੇ ਕੰਮ ਕਰਨ ਵਾਲੇ, ਸਾਹਿਤ ਸਭਾਵਾਂ 'ਚ ਇਕੱਠੇ ਵਿਚਰਨ ਵਾਲੇ, ਤੇ ਉਹਨਾਂ ਨਾਲ ਮੈਂ ਕਾਫੀ ਗੱਲਾਂ ਕੀਤੀਆਂ। ਤੇ ਮੁੜ ਕੇ ਜਦੋਂ ਵੀ ਮੈਂ ਨਵੇਂ ਜ਼ਮਾਨੇ ਦਫ਼ਤਰ ਗਿਆ, ਡਾਕਟਰ ਮਾਫ ਕਰਨਾ ਜਾਂ ਜਗਜੀਤ ਸਿੰਘ ਆਨੰਦ ਜੀ ਤੇ ਮੇਰੇ ਨਾਲ ਖੁੱਲ੍ਹ ਕੇ ਜਿਹੜੀ ਗੱਲਬਾਤ ਹੈ ਉਹ ਕਰਦੇ, ਤੇ ਇਹ ਮੇਰਾ ਜਿਹੜਾ ਆਉਣ ਜਾਣਾ ਉਹ ਬਣਿਆ ਰਿਹਾ ਨਵਾਂ ਜ਼ਮਾਨਾ ਦੇ ਦਫ਼ਤਰ ਦੇ ਵਿੱਚ। ਤੇ ਫਿਰ ਮੈਂ ਕੈਨੇਡਾ ਆ ਗਿਆ, ਜਗਜੀਤ ਸਿੰਘ ਆਨੰਦ ਜੀ ਇੱਥੇ ਵੀ ਆਏ ਤੇ ਮੈਂ ਉਹਨਾਂ ਨੂੰ ਇੱਥੇ ਵੀ ਮਿਲਿਆ। ਤੇ ਨਵਾਂ ਜ਼ਮਾਨਾ ਜਿਹੜਾ ਸੀਗਾ ਉਹਦਾ ਜਿਹੜਾ ਐਤਵਾਰਤਾ ਸੀ ਉਹ ਪੂਰੇ ਵਿਸ਼ਵ ਦੇ ਵਿੱਚ ਬੜਾ ਪਪੂਲਰ ਹੋਇਆ, ਬੜੇ ਸਾਹਿਤਕਾਰ ਉਹਨੂੰ ਪੜ੍ਹਦੇ ਸੀ ਤੇ ਇੱਥੋਂ ਬਹੁਤ ਸਾਰੇ ਮੈਂਬਰ ਉਹਦੇ ਬਣੇ ਜਦੋਂ ਜਗਜੀਤ ਸਿੰਘ ਆਨੰਦ ਜੀ ਇੱਥੇ ਆਏ ਨੇ। ਤੇ ਮੈਂ ਵੀ ਲੰਮਾ ਸਮਾਂ ਐਤਵਾਰਤਾ ਦਾ ਮੈਂਬਰ ਰਿਹਾ। ਨਵਾਂ ਜ਼ਮਾਨਾ ਮੇਰੇ ਕੋਲ ਆਉਂਦਾ ਸੀ। ਲੋਕ ਹਫ਼ਤੇ ਦੇ ਸਾਰੇ ਅੰਕ ਤਾਂ ਨਹੀਂ ਸੀ ਮੰਗਾਉਂਦੇ, ਇਕੱਲਾ ਐਤਵਾਰਤਾ ਮੰਗਾਉਂਦੇ ਸਨ ਸਾਹਿਤਕਾਰ, ਤੇ ਮੈਂ ਵੀ ਮੰਗਾਉਂਦਾ ਸੀ। ਤੇ ਬਲਬੀਰ ਪਰਵਾਨਾ ਜੀ ਜਦੋਂ ਇਸ ਐਤਵਾਰਤਾ ਦੇ ਸੰਪਾਦਕ ਬਣੇ ਤੇ ਉਹ ਮੈਗਜ਼ੀਨ ਦੇ ਇੰਚਾਰਜ ਸੀ, ਤੇ ਫਿਰ ਉਸਨੇ ਹੋਰ ਵੀ ਬੁਲੰਦੀਆਂ ਛੂਹੀਆਂ। ਐਕਚੁਅਲੀ ਬਲਬੀਰ ਪਰਵਾਨਾ ਜੀ ਦੀ ਦੇਖ ਰੇਖ ਦੇ ਵਿੱਚ ਹੀ ਉਸਨੇ ਇੰਨੀਆਂ ਬੁਲੰਦੀਆਂ ਛੂਹੀਆਂ ਤੇ ਫਿਰ ਜਿਹੜਾ ਹੈਗਾ ਇਹ ਬਹੁਤ ਪਾਪੂਲਰ ਹੋਇਆ। ਸੋ ਮੈਂ ਜਦੋਂ ਵੀ ਪੰਜਾਬ ਜਾਂਦਾ ਤੇ ਜਲੰਧਰ ਜਾਂਦਾ, ਤੇ ਜਲੰਧਰ ਜਾਂਦਾ ਤਾਂ ਇਹ ਤਾਂ ਹੋ ਨਹੀਂ ਸੀ ਸਕਦਾ ਕਿ ਮੈਂ ਨਵਾਂ ਜ਼ਮਾਨਾ ਦੇ ਦਫ਼ਤਰ ਨਾ ਜਾਵਾਂ। ਫਿਰ ਖੈਰ ਮੈਂ ਅਜੀਤ 'ਚ ਵੀ ਛਪਣ ਲੱਗ ਗਿਆ ਸੀ, ਅਜੀਤ ਵਾਲਿਆਂ ਕੋਲ ਵੀ ਜਾਂਦਾ ਰਿਹਾ, ਲੇਕਿਨ ਨਵਾਂ ਜ਼ਮਾਨਾ ਦਾ ਦਫ਼ਤਰ ਮੈਂ ਕਦੇ ਮਿਸ ਨਹੀਂ ਸੀ ਕੀਤਾ। ਸੋ ਉੱਥੇ ਨਾਲ ਮੇਰੀਆਂ ਬਹੁਤ ਸਾਰੀਆਂ ਯਾਦਾਂ ਨੇ ਜੁੜੀਆਂ ਹੋਈਆਂ ਨੇ। ਸੋ ਫਿਰ ਇੱਕ ਸਮਾਂ ਆਇਆ ਕਿ ਬਲਵੀਰ ਪਰਵਾਨਾ ਜੀ, ਜਿਨ੍ਹਾਂ ਦੇ ਦਫ਼ਤਰ 'ਚ ਬਹਿ ਕੇ ਅਸੀਂ ਚਾਹ ਦੀਆਂ ਚੁਸਕੀਆਂ ਲੈਂਦੇ ਸੀ, ਗੱਲਾਂ ਕਰਦੇ ਸੀ, ਤੇ ਮੈਂ ਨਵਾਂ ਜ਼ਮਾਨਾ ਦੇ ਵਿੱਚ ਛਪਦਾ ਵੀ ਰਿਹਾ, ਕਦੇ ਕਿਸੇ ਮੁਲਾਕਾਤ ਦੇ ਰੂਪ ਦੇ ਵਿੱਚ, ਕਦੇ ਕਿਸੇ ਆਰਟੀਕਲ ਦੇ ਰੂਪ ਦੇ ਵਿੱਚ, ਕਦੇ ਕਿਸੇ ਕਹਾਣੀ ਦੇ ਰੂਪ ਦੇ ਵਿੱਚ, ਕਦੇ ਜਿਹੜਾ ਹੈਗਾ ਕਿਤਾਬਾਂ ਤੇ ਫੋਕਸ ਲਿਖਿਆ ਜਾਂਦਾ ਤਾਂ ਉਹਦੇ ਵਿੱਚ ਮੇਰੀਆਂ ਕਿਤਾਬਾਂ ਦੀ ਵੀ ਚਰਚਾ ਹੁੰਦੀ ਰਹੀ। ਲੇਕਿਨ ਜਦੋਂ ਬਲਬੀਰ ਪਰਵਾਨਾ ਜੀ ਚਲੇ ਗਏ ਤਾਂ ਫਿਰ ਇੱਕ ਖਲਾਅ ਜਿਹਾ ਪੈਦਾ ਹੋ ਗਿਆ, ਤਾਂ ਸੋਚਣ ਲੱਗਿਆ ਮਨ ਕਿ ਯਾਰ ਹੁਣ ਕਿਹਦੇ ਕੋਲ ਜਾ ਕੇ ਮਿਲਿਆ ਕਰਾਂਗੇ। ਹਾਲਾਂਕਿ ਸੁਕੀਰਤ ਆਨੰਦ ਜੀ ਉਹਨਾਂ ਨੂੰ ਵੀ ਜਾ ਕੇ ਮਿਲਦੇ ਰਹੇ ਹਾਂ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ, ਤੇ ਉੱਥੇ ਕਈ ਵਾਰ ਡਾਕਟਰ ਰਜਨੀਸ਼ ਬਹਾਦਰ ਵੀ ਆ ਜਾਂਦੇ ਸੀ, ਉਹਨਾਂ ਨਾਲ ਵੀ ਗੱਲਾਂ ਹੁੰਦੀਆਂ ਨੇ, ਤੇ ਪੂਰੀ ਜਿਹੜੀ ਮਹਿਫਲ ਹੈ ਉੱਥੇ ਜੁੜ ਜਾਂਦੀ ਸੀ ਤੇ ਘੰਟਿਆਂ ਬੱਧੀ ਅਸੀਂ ਉੱਥੇ ਬੈਠੇ ਰਹਿੰਦੇ ਸੀਗੇ।
ਤੇ ਲੇਕਿਨ ਜਦੋਂ ਬਲਬੀਰ ਪਰਵਾਨਾ ਜੀ ਚਲੇ ਗਏ ਤਾਂ ਫਿਰ ਸੋਚਿਆ ਵੀ ਹੁਣ ਯਾਰ ਕੌਣ ਚਲਾਊਗਾ ਇਸ ਮੈਗਜ਼ੀਨ ਨੂੰ। ਤੇ ਮੈਂ ਜਲੰਧਰ ਗਿਆ ਤੇ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਹੈ ਜਿਹੜਾ, ਉਹਦੇ ਵਿੱਚ ਅਸੀਂ ਚਾਰ ਪੰਜ ਦੋਸਤ ਬੈਠੇ ਸੀ। ਉੱਥੇ ਮੇਰਾ ਦੋਸਤ ਸੁਰਿੰਦਰ ਪੰਨੂ ਵੀ ਆ ਗਿਆ, ਉੱਥੇ ਆਪਣੇ ਭਗਵੰਤ ਰਸੂਲਪੁਰੀ ਜੀ ਵੀ ਆ ਗਏ, ਉੱਥੇ ਦੇਸਰਾਜ ਕਾਲੀ, ਜਿੰਦਰ, ਅਮੋਲਕ ਸਿੰਘ ਤੇ ਅਸੀਂ ਕਾਫੀ ਦੋਸਤ ਬੈਠੇ ਸੀ। ਕਾਫੀ ਵਧੀਆ ਮਹਿਫਲ ਲੱਗੀ, ਬੜੀਆਂ ਗੱਲਾਂ ਦੇਸਰਾਜ ਕਾਲੀ ਨੇ, ਭਗਵੰਤ ਰਸੂਲਪੁਰੀ ਨੇ, ਜਿੰਦਰ ਉਹਨਾਂ ਨੇ ਬੜੀਆਂ ਗੱਲਾਂ ਸੁਣਾਈਆਂ। ਤੇ ਜਦੋਂ ਫਿਰ ਕੋਈ ਤਕਰੀਬਨ ਕਾਫੀ ਦਿਨ ਬੀਤ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ, ਫਿਰ ਮਤਲਬ ਜਿਵੇਂ ਨਵਾਂ ਜ਼ਮਾਨਾ ਤਾਂ ਜਾਣਾ ਹੀ ਸੀ। ਤੇ ਮੈਂ ਸੋਚਦਾ ਸੀ ਅਜੇ ਕਿ ਚਲੋ ਹੁਣ ਬਲਬੀਰ ਸਿੰਘ ਪਰਵਾਨਾ ਜੀ ਤਾਂ ਉੱਥੇ ਹੁੰਦੇ ਨਹੀਂ ਤੇ ਚਲੋ ਹੁਣ ਕਿਹਨੂੰ ਮਿਲਣਾ। ਤਾਂ ਮੈਨੂੰ ਭਗਵੰਤ ਰਸੂਲਪੁਰੀ ਤੇ ਜਿੰਦਰ ਜੀ ਕਹਿੰਦੇ ਵੀ ਨਹੀਂ ਨਹੀਂ, ਤੂੰ ਜਾ, ਤੈਨੂੰ ਜਾਣਾ ਚਾਹੀਦਾ। ਹੁਣ ਉੱਥੇ ਡਾਕਟਰ ਹਰਜਿੰਦਰ ਸਿੰਘ ਅਟਵਾਲ, ਉਹ ਜਿਹੜੇ ਹਨ ਮੈਗਜ਼ੀਨ ਦੇ ਸੰਪਾਦਕ, ਐਤਵਾਰਤਾ ਦੇ ਸੰਪਾਦਕ ਬਣ ਕੇ ਆ ਗਏ ਨੇ, ਤੈਨੂੰ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਸੋ ਉਹ ਮੇਰੀ ਪਹਿਲੀ ਮੁਲਾਕਾਤ ਸੀ ਡਾਕਟਰ ਅਟਵਾਲ ਸਾਹਿਬ ਨਾਲ। ਤੇ ਮੇਰੀ ਕਿਤਾਬ ਆਈ ਸੀ ਅਸੀਂ ਵੀ ਦੇਖੀ ਦੁਨੀਆ, ਤੇ ਮੈਂ ਕਿਹਾ ਚਲੋ ਡਾਕਟਰ ਸਾਹਿਬ ਨੂੰ ਨਾਲੇ ਮਿਲ ਆਉਂਦੇ ਹਾਂ ਤੇ ਨਾਲੇ ਕਿਤਾਬ ਭੇਂਟ ਕਰ ਆਉਂਦੇ ਹਾਂ ਤੇ ਨਾਲੇ ਚਲੋ ਗੱਲਬਾਤ ਹੋ ਜੂ, ਬਾਕੀ ਦੋਸਤਾਂ ਮਿੱਤਰਾਂ ਨੂੰ ਵੀ ਮਿਲ ਲਾਂਗੇ। ਸੋ ਅਸੀਂ, ਮੈਂ, ਜਿੰਦਰ ਤੇ ਭਗਵੰਤ ਰਸੂਲਪੁਰੀ ਜੀ, ਅਸੀਂ ਨਵਾਂ ਜ਼ਮਾਨਾ ਦੇ ਦਫ਼ਤਰ ਚਲੇ ਗਏ ਤੇ ਬੜੇ ਪਿਆਰ ਨਾਲ ਡਾਕਟਰ ਅਟਵਾਲ ਸਾਹਿਬ ਮਿਲੇ। ਕੋਈ ਉਹਨਾਂ ਦੇ ਵਿੱਚ ਕੋਈ ਸੰਪਾਦਕਾਂ ਵਾਲੀ ਕੋਈ ਗੱਲ ਨਹੀਂ ਸੀ, ਕੋਈ ਮਤਲਬ ਇਸ ਤਰ੍ਹਾਂ ਨਹੀਂ ਸੀਗੀ, ਜਿਵੇਂ ਆਪਾਂ ਕਹਿੰਦੇ ਹਾਂ, ਫੇਰ ਮੈਂ ਕਹਾਂ ਕਿ ਡਾਊਨ ਟੂ ਅਰਥ ਬੰਦੇ। ਤੇ ਉਹ ਮਿਲੇ ਸੀ। ਅਸੀਂ ਬਹੁਤ ਗੱਲਾਂ ਕੀਤੀਆਂ, ਉਹਨਾਂ ਨੇ ਵਿਦੇਸ਼ਾਂ ਬਾਰੇ ਗੱਲਾਂ ਕੀਤੀਆਂ, ਉਹਨਾਂ ਨੇ ਆਪਣੀਆਂ ਲਿਖਤਾਂ ਬਾਰੇ ਗੱਲਾਂ ਕੀਤੀਆਂ, ਮੇਰੇ ਤੋਂ ਜਾਣਿਆ, ਮੇਰੀ ਕਿਤਾਬ ਬਾਰੇ ਗੱਲਾਂ ਕੀਤੀਆਂ, ਮੇਰੀਆਂ ਲਿਖਤਾਂ ਬਾਰੇ ਗੱਲਾਂ ਕੀਤੀਆਂ ਤੇ ਮੈਨੂੰ ਇਹ ਵੀ ਕਿਹਾ ਕਿ ਮੈਂ ਜੇ ਚਾਹਾਂ ਤਾਂ ਕੋਈ ਕੰਟੀਨਿਊਸਲੀ ਕੋਈ ਕਾਲਮ ਹੈ ਜਿਹੜਾ ਉਹ ਮੈਂ ਨਵਾਂ ਜ਼ਮਾਨਾ ਲਈ ਲਿਖ ਸਕਦਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਹੁੰਦੀਆਂ ਰਹੀਆਂ ਤੇ ਤਕਰੀਬਨ ਅਸੀਂ 2 ਘੰਟੇ ਉਹਨਾਂ ਦੇ ਦਫ਼ਤਰ ਦੇ ਵਿੱਚ ਗੁਜ਼ਾਰੇ ਤੇ ਯਾਦਗਾਰੀ ਤਸਵੀਰਾਂ ਲਈਆਂ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇਹ ਅਟਵਾਲ ਸਾਹਿਬ ਨਾਲ ਮੇਰੀ ਪਹਿਲੀ ਤੇ ਆਖਰੀ ਮਿਲਣੀ ਹੋਵੇਗੀ। ਤੇ ਉਸ ਤੋਂ ਬਾਅਦ ਅਟਵਾਲ ਸਾਹਿਬ ਨੇ ਮੈਨੂੰ ਆਪਣਾ ਨੰਬਰ ਦਿੱਤਾ, WhatsApp number ਦਿੱਤਾ, ਪਰਸਨਲੀ ਫੋਨ ਨੰਬਰ ਦਿੱਤਾ ਤੇ ਸਾਡੀ ਜਿਹੜੀ ਗੱਲਬਾਤ ਹੈ ਉਹ ਹੁੰਦੀ ਰਹੀ। ਮੈਂ ਕਦੇ ਉਹਨਾਂ ਨੂੰ ਤਸਵੀਰਾਂ ਭੇਜ ਦਿੰਦਾ ਜਾਂ ਮੈਂ ਕਦੇ ਕੋਈ ਗੱਲਬਾਤ, ਕੋਈ ਸੁਨੇਹਾ, ਮੈਸੇਜ ਭੇਜ ਦਿੰਦਾ। ਸੋ ਪਿਛਲੀ ਵਾਰ ਜਿਹੜੀ ਮੈਂ ਗੱਲਬਾਤ ਕੀਤੀ ਉਹ ਕੀਤੀ ਜਦੋਂ ਸਾਲ ਬਾਅਦ, ਮਤਲਬ ਜਿੱਦਾਂ ਕਹਾਣੀਆਂ ਦੇ ਉਹ ਛਪਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ, ਸਾਲ ਦੀ ਰਿਪੋਰਟ ਛਪਦੀ ਹੁੰਦੀ ਹੈ ਕਿ ਇਸ ਸਾਲ ਦੇ ਵਿੱਚ ਕਿਹੜੀਆਂ ਕਹਾਣੀਆਂ ਛਪੀਆਂ, ਕਿਹੜੀਆਂ ਕਿਤਾਬਾਂ ਆਈਆਂ। ਸੋ ਇਸ ਬਾਰੇ ਵੀ ਬਗੈਰ ਕਿਸੇ ਮਤਲਬ ਗੱਲਬਾਤ ਦੇ ਜਾਂ ਬਗੈਰ ਕਿਸੇ ਜਾਣ ਪਛਾਣ ਦੇ ਜਾਂ ਬਗੈਰ ਕੋਈ ਗੱਲ ਕੀਤਿਆਂ ਤਾਂ ਮੇਰੀ ਕਹਾਣੀ ਦਾ ਵੀ ਜ਼ਿਕਰ ਹੋਇਆ ਤੇ ਮੇਰੀ ਕਿਤਾਬ ਦਾ ਵੀ ਜ਼ਿਕਰ ਹੋਇਆ। ਇੱਥੋਂ ਤੱਕ ਕਿ ਮੇਰੀ ਕਿਤਾਬ ਜਿਹੜੀ ਬਲੈਕ ਆਈਸ ਸੀ, ਉਹਦਾ ਟਾਈਟਲ ਵੀ ਨਵੀਆਂ ਕਿਤਾਬਾਂ ਦੇ ਵਿੱਚ ਲਾਇਆ ਗਿਆ। ਤਾਂ ਮੈਂ, ਕਿਉਂਕਿ ਮੈਨੂੰ ਤਾਂ ਕੋਈ ਆਸ ਨਹੀਂ ਸੀਗੀ ਵੀ ਇਸ ਤਰ੍ਹਾਂ ਹੋਊਗਾ, ਤਾਂ ਮੈਂ ਫਿਰ ਡਾਕਟਰ ਸਾਹਿਬ ਨੂੰ ਸੁਨੇਹਾ ਭੇਜਿਆ ਤੇ ਉਹਨਾਂ ਦਾ thank you ਕਰਨ ਲਈ ਕਿ ਡਾਕਟਰ ਸਾਹਿਬ, ਮੈਨੂੰ ਤਾਂ ਕਦੇ ਆਸ ਨਹੀਂ ਸੀ ਵੀ ਇੱਦਾਂ ਤੁਸੀਂ ਮੇਰੀ ਆਰਟੀਕਲ ਦੇ ਵਿੱਚ ਗੱਲ ਹੋਵੇਗੀ ਜਾਂ ਤੁਸੀਂ ਕਿਤਾਬ ਦਾ ਟਾਈਟਲ ਲਾਓਗੇ, ਵੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੇ ਚਲੋ ਉਹਨਾਂ ਦਾ ਵੀ ਜਵਾਬ ਆ ਗਿਆ। ਤਾਂ ਉਹ ਸਾਡੀ ਜਿਹੜੀ ਸੀਗੀ ਆਖਰੀ ਕਮਿਊਨੀਕੇਸ਼ਨ ਸੀ। ਤੇ ਫਿਰ ਪ੍ਰੇਮ ਪ੍ਰਕਾਸ਼ ਜੀ ਹੋਣੀ ਸਾਡੇ ਤੋਂ ਵਿਦਾਇਗੀ ਲੈ ਗਏ। ਪ੍ਰੇਮ ਪ੍ਰਕਾਸ਼ ਦੀ ਵਿਦਾਇਗੀ ਦੀਆਂ ਗੱਲਾਂ ਜੇ ਹੋ ਹੀ ਰਹੀਆਂ ਸੀ, ਪਿਛਲੀ ਵਾਰੀ ਆਪਾਂ ਬਲੌਗ ਪਾਇਆ ਸੀ। ਲੇਕਿਨ ਜਿਸ ਦਿਨ ਪ੍ਰੇਮ ਪ੍ਰਕਾਸ਼ ਜੀ ਦਾ ਸੰਸਕਾਰ ਸੀ, ਫਿਊਨਰਲ ਸੀ, ਸੋ ਉਸੇ ਦਿਨ ਇਹ ਮਨਹੂਸ ਖਬਰ ਆ ਗਈ। ਤੇ ਉਹ ਬੰਦਾ ਜਿਹੜਾ ਸਾਹਿਤ ਸਭਾਵਾਂ 'ਚ ਵਿਚਰਦਾ, ਜਿਹੜਾ ਅਖਬਾਰ ਦੀ ਮੈਗਜ਼ੀਨ ਸੈਕਸ਼ਨ ਦੀ ਸੰਪਾਦਕੀ ਕਰਦਾ, ਜਿਹੜਾ ਪੂਰਾ ਐਕਟਿਵ ਹੈ, ਉਹ ਤਾਂ ਅਚਾਨਕ ਚਲੇ ਜਾਣਾ ਯਾਰ, ਝੰਜੋੜ ਕੇ ਰੱਖ ਦਿੰਦਾ ਕਿ ਨਹੀਂ? ਤੇ ਉਹਨਾਂ ਨੇ ਕੁਝ ਕੁ ਸਾਲਾਂ ਦੇ ਵਿੱਚ ਬੜਾ ਪਿਆਰ ਪ੍ਰਾਪਤ ਕੀਤਾ ਸੀ ਸਾਹਿਤਕਾਰਾਂ ਤੋਂ, ਲੋਕਾਂ ਤੋਂ, ਲੇਖਕਾਂ ਤੋਂ। ਉਹਨਾਂ ਦਾ ਅਚਾਨਕ ਤੁਰੇ ਜਾਣਾ ਸੀ, ਉਹ ਵਿਛੜ ਕੇ ਚਲੇ ਗਏ ਸਾਡੇ ਤੋਂ। ਤੇ ਉਹਨਾਂ ਵੱਲੋਂ ਮਿਲਿਆ ਹੋਇਆ ਨਿੱਘ, ਉਹਨਾਂ ਵੱਲੋਂ ਮਿਲਿਆ ਹੋਇਆ ਪਿਆਰ, ਉਹਨਾਂ ਦੀ ਨਿਮਰਤਾ ਤੇ ਮੈਨੂੰ ਹਮੇਸ਼ਾ ਯਾਦ ਰਹੂਗੀ ਤੇ ਕਿ ਮੇਰੇ ਦਿਲ ਦੇ ਵਿੱਚ ਉਹ ਖੁਣੇ ਗਏ ਕਿ ਮੈਂ ਹਮੇਸ਼ਾ ਮੇਰਾ ਜੀ ਕਰਦਾ ਕਿ ਮੈਂ ਉਹਨਾਂ ਨਾਲ ਗੱਲਬਾਤ ਕਰਾਂ। ਸੋ ਵਿਛੜ ਗਏ ਤੇ ਹੋਇਆ ਇਸ ਤਰ੍ਹਾਂ ਕਿ ਉਹਨਾਂ ਨੇ ਕੋਈ ਸਮਾਗਮ ਅਟੈਂਡ ਕਰਨ ਜਾਣਾ ਸੀ ਤੇ ਸਮਾਗਮ ਤੇ ਜੇ ਉਹਨਾਂ ਦੀ ਉਡੀਕ ਹੋ ਰਹੀ ਸੀ ਤੇ ਲੇਕਿਨ ਉਹਨਾਂ ਨੂੰ ਦਰਦ ਮਹਿਸੂਸ ਹੋਇਆ ਕੋਈ ਛਾਤੀ ਦੇ ਵਿੱਚ ਤੇ ਉਹਨਾਂ ਨੂੰ ਉਸੇ ਸੰਬੰਧ ਦੇ ਵਿੱਚ ਹਸਪੀਟਲ ਜਾਣਾ ਪਿਆ। ਤਾਂ ਹਸਪੀਟਲ ਗਏ ਤੇ ਜਿੱਥੋਂ ਤੱਕ ਮੈਂ ਪੜ੍ਹਿਆ ਕਿ ਉਹਨਾਂ ਨੇ ਆਪਣੀ ਪਰਚੀ ਵੀ ਆਪ ਕਟਾਈ, ਬੈੱਡ ਤੱਕ ਵੀ ਆਪ ਗਏ, ਲੇਕਿਨ ਜਿਹੜਾ ਹੈਗਾ ਉਹ ਦਰਦ ਜਾਨਲੇਵਾ ਸਾਬਤ ਹੋ ਗਿਆ, ਭਾਵ ਕਿ ਹਾਰਟ ਅਟੈਕ ਹੋ ਗਿਆ। ਤਾਂ ਹਾਰਟ ਅਟੈਕ ਹੋ ਗਿਆ ਤੇ ਉਹ ਸਰਵਾਈਵ ਨਹੀਂ ਕਰ ਸਕੇ, ਬਚ ਨਹੀਂ ਸਕੇ ਤੇ ਵਿਦਾਇਗੀ ਲੈ ਗਏ। ਇਸ ਲਈ ਸਾਨੂੰ ਨਹੀਂ ਪਤਾ ਕਿ ਸਾਡੇ ਵਿੱਚੋਂ ਕਿਹਨੇ ਕਦੋਂ ਅਲਵਿਦਾ ਆਖ ਜਾਣਾ ਹੈ। ਜ਼ਿੰਦਗੀ ਬੜੀ ਛੋਟੀ ਹੈ, ਤੋ ਅਸੀਂ ਇਸ ਖੂਬਸੂਰਤ ਜ਼ਿੰਦਗੀ ਨੂੰ ਈਰਖਾ, ਸਾੜੇ, ਆਪਣੇ ਈਗੋ, ਹੰਕਾਰ ਵਿੱਚ ਲੰਘਾ ਦਿੰਦੇ ਹਾਂ ਤੇ ਨਾ ਹੀ ਅਸੀਂ ਆਪਣੇ ਸਮਕਾਲੀਆਂ ਨੂੰ, ਨਾ ਹੀ ਨੇੜੇ ਵਾਲਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਬਹੁਤ ਛੋਟੇ ਛੋਟੇ ਦਾਇਰਿਆਂ ਦੇ ਵਿੱਚ ਗੁੱਟਬੰਦੀਆਂ ਬਣਾ ਕੇ, ਧੜੇਬੰਦੀਆਂ ਬਣਾ ਕੇ ਵਿਚਰਦੇ ਰਹਿੰਦੇ ਹਾਂ ਤੇ ਜਦੋਂ ਬੰਦਾ ਚਲੇ ਜਾਂਦਾ ਹੈ ਤੇ ਫਿਰ ਅਸੀਂ ਉਹਨੂੰ ਯਾਦ ਕਰਦੇ ਹਾਂ। ਸੋ ਇਸ ਤਰ੍ਹਾਂ ਦੋਸਤੋ ਨਹੀਂ ਹੋਣਾ ਚਾਹੀਦਾ। ਇਹ ਖਬਰਾਂ ਇੱਥੇ ਹੀ ਨਹੀਂ ਰੁਕੀਆਂ, ਤਾਂ ਮੈਂ ਕਾਊਂਟ ਕਰਦਾ ਕਿ ਆਹ ਜਿਹੜਾ ਪਿੱਛੇ ਵੀਕਐਂਡ ਲੰਘ ਕੇ ਗਿਆ ਤੇ ਇਸ ਵੀਕਐਂਡ ਤੇ ਮੈਂ ਆਪਣੇ ਪੰਜ ਮਿੱਤਰ ਜਾਂ ਕਹਿ ਲਓ ਪੰਜ ਵਧੀਆ ਸਾਹਿਤਕਾਰ ਗੁਆਏ ਨੇ, ਜਿਨ੍ਹਾਂ ਨੂੰ ਮੌਤ ਆਪਣੀ ਉਂਗਲ ਲਾ ਕੇ ਲੈ ਗਈ ਤੇ ਉਹਨਾਂ ਦਾ ਘਾਟਾ ਜਿਹੜਾ ਕਾਫੀ ਪਿਆ। ਉਹਨਾਂ ਨਾਲ ਜੁੜੀਆਂ ਹੋਈਆਂ ਯਾਦਾਂ ਧੂਹ ਪਾਉਂਦੀਆਂ ਨੇ। ਸੋ ਪਿਛਲੇ ਸਾਲ ਮੇਰਾ ਬਹੁਤ ਪਿਆਰਾ ਮਿੱਤਰ, ਬੈਸਟ ਫਰੈਂਡ ਸੁਰਿੰਦਰ ਪੰਨੂ ਚਲਿਆ ਗਿਆ ਸੀ। ਮੇਰੀ ਹਿੰਮਤ ਨਹੀਂ ਪਈ ਕਿ ਮੈਂ ਪੰਨੂ ਸਾਹਿਬ ਨਾਲ ਮੈਂ ਜਿੰਨਾ ਜੁੜਿਆ ਹੋਇਆ ਸੀ, ਮਤਲਬ ਜਿੰਨਾ ਕਲੋਜ਼ ਸੀ, ਜਿੰਨੇ ਦਿਲ ਦੇ ਭੇਤ ਸਾਂਝੇ ਸੀ, ਜਿਸ ਤਰ੍ਹਾਂ ਸਾਡੀ 40-45 ਸਾਲਾਂ ਦੀ ਦੋਸਤੀ ਸੀ, ਸੋ ਜਿਸ ਤਰ੍ਹਾਂ ਉਹ ਵਿਛੜ ਗਿਆ, ਉਹ ਸਦਮਾ ਇੰਨਾ ਭਾਰਾ ਸੀ ਕਿ ਮੈਂ ਉਹਨਾਂ ਤੇ ਵਲਾਗ ਵੀ ਨਹੀਂ, ਕੋਈ ਵਲਾਗ ਬਣਾ ਕੇ ਕੋਈ ਗੱਲ ਵੀ ਨਹੀਂ ਕਰ ਸਕਿਆ, ਕੋਈ ਦੱਸ ਨਹੀਂ ਸਕਿਆ, ਅੰਦਰ ਹੀ ਅੰਦਰ ਆਪਣੇ ਗਮ ਨੂੰ ਪੀਂਦਾ ਰਿਹਾ। ਆਉਣ ਵਾਲੇ ਦਿਨਾਂ 'ਚ ਦੱਸੂ, ਹੁਣ ਮੈਂ ਸਾਵਾਂ ਹੋ ਗਿਆ, ਹੁਣ ਮੈਂ ਸੁਰਿੰਦਰ ਪੰਨੂ ਉਹਨਾਂ ਦੀਆਂ ਗੱਲਾਂ ਕਰ ਸਕਦਾ ਹਾਂ। ਤੇ ਇੱਕ ਮੇਰਾ ਦੋਸਤ ਸੀ ਜਗਤਾਰ, ਜਗਤਾਰ ਚਾਹਲ, ਉਹਨਾਂ ਦੀਆਂ ਵੀ ਮੈਂ ਤੁਹਾਨੂੰ ਕਦੇ ਗੱਲਾਂ ਸੁਣਾਊਂਗਾ। ਤੇ ਇਹ ਮੇਰੇ ਦੋ ਦੋਸਤ ਸੀਗੇ ਤੇ ਜਿਹੜੇ ਚਲੇ ਗਏ ਤੇ ਬਹੁਤ ਸਾਰੇ ਸਾਹਿਤਕਾਰ ਚਲੇ ਗਏ। ਜਿਸ ਤਰ੍ਹਾਂ ਹੁਣ ਮੰਗਟ ਫੈਮਿਲੀ ਵੱਲੋਂ ਸੁਨੇਹਾ ਆਇਆ ਕਿ Surjit Patar ਜੀ ਬਾਰੇ ਵੀ ਦੱਸੋ, ਉਹਨਾਂ ਨਾਲ ਵੀ ਤੁਹਾਡੀ ਸਾਂਝ ਰਹੀ ਹੋਊ, ਉਹਨਾਂ ਬਾਰੇ ਵੀ ਕੋਈ ਗੱਲ ਕਰੋ, ਉਹਨਾਂ ਬਾਰੇ ਮੈਂ ਪੂਰਾ ਬਲੌਗ ਬਣਾਊਂ। Surjit Patar ਜੀ ਮੈਨੂੰ ਮੇਰਾ ਖਿਆਲ ਹੈ 1985-86 ਦੀ ਗੱਲ ਹੈ ਜਦੋਂ ਮੈਨੂੰ ਪਹਿਲੀ ਵਾਰ ਮਿਲੇ ਸੀ। ਬੜੇ ਉਹ ਉਦੋਂ ਬਹੁਤ ਛੋਟੀ ਉਮਰ ਸੀਗੀ ਤੇ ਸੁਖਵਿੰਦਰ ਰਾਮਪੁਰੀ ਜੀ ਦੀ ਕਿਤਾਬ ਸੀ ਜੁੱਗਾਂ ਜੁੱਗਾਂ ਦੀ ਪੀੜ, ਉਹਦੀ ਪ੍ਰਧਾਨਗੀ ਕਰਨ ਲਈ ਆਏ ਸੀ, ਕਿਉਂਕਿ ਨਾਂ ਤਾਂ ਉਹਨਾਂ ਦਾ ਕਾਫੀ ਬਣ ਗਿਆ ਸੀ। ਠੀਕ, ਉਦੋਂ ਕੁਲਵੰਤ ਨੀਲੋਂ ਜੀ ਵੀ ਜਿਉਂਦੇ ਹੁੰਦੇ ਸੀ, ਜਗਦੀਸ਼ ਨੀਲੋਂ ਜੀ ਵੀ ਸੀ, ਸੁਰਜੀਤ ਖੁਰਸ਼ੀਦੀ ਜੀ ਵੀ ਸੀ, ਸਾਰੇ ਸੀਗੇ। ਸੋ ਅਸੀਂ ਕਟਾਣੇ ਇਕੱਠੇ ਹੋਏ ਸੀ ਜਿੱਥੇ ਮੈਂ ਪਾਤਰ ਸਾਹਿਬ ਨੂੰ ਪਹਿਲੀ ਵਾਰ ਮਿਲਿਆ ਸੀ ਤੇ ਉਹ ਸਾਡੀ ਸਾਂਝ ਇੰਨੀ ਗੂੜ੍ਹੀ ਹੋ ਗਈ ਤੇ ਫਿਰ ਤਾਂ ਕੋਈ ਸਮਾਗਮ ਹੈ ਹੀ ਨਹੀਂ ਸੀ ਜਿੱਥੇ ਆਪਾਂ ਉਹਨਾਂ ਨੂੰ, ਉਹ ਆਏ ਹੋਣ ਤੇ ਆਪਾਂ ਉਹਨਾਂ ਨੂੰ ਨਾ ਮਿਲੇ ਹੋਈਏ। ਪੰਜਾਬੀ ਭਵਨ ਦੇ ਵਿੱਚ ਉਹਨਾਂ ਨਾਲ ਅਨੇਕਾਂ ਸਮਾਗਮਾਂ, ਸਟੇਜਾਂ ਸਾਂਝੀਆਂ ਕੀਤੀਆਂ, ਜਾਂ ਕਹਿ ਲਓ ਅਸੀਂ ਮਹਿਫਲਾਂ ਦੇ ਵਿੱਚ ਬੈਠੇ ਇਕੱਠੇ ਮਹਿਫਲਾਂ ਮਾਣੀਆਂ। ਤੇ ਮੇਰੀ ਪਹਿਲੀ ਕਿਤਾਬ, ਮਾਫ ਕਰਨਾ ਪਹਿਲੀ ਨਹੀਂ ਦੂਜੀ ਕਿਤਾਬ ਕੂੰਜਾਂ ਦੀ ਮੌਤ, ਉਹ ਵੀ ਪਾਤਰ ਸਾਹਿਬ ਨੇ ਰਿਲੀਜ਼ ਕੀਤੀ। ਠੀਕ, ਤੇ ਉਹ ਤੋਂ ਬਾਅਦ ਪਾਤਰ ਸਾਹਿਬ ਨੇ ਮੇਰੀਆਂ ਹੋਰ ਕਿਤਾਬਾਂ ਵੀ ਰਿਲੀਜ਼ ਕੀਤੀਆਂ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਾਫੀ ਵਾਰ ਅਸੀਂ ਇੱਕੋ ਸਟੇਜ ਤੇ ਇੱਕੋ ਮੰਚ ਅਸੀਂ ਸਾਂਝਾ ਕੀਤਾ। ਤੇ ਜਦੋਂ ਉਹ ਕੈਨੇਡਾ ਆਏ ਉਦੋਂ ਵੀ ਸਭ ਤੋਂ ਪਹਿਲਾਂ ਉਹ ਇੱਥੇ, ਸਿਰਫ ਮੈਂ ਨਹੀਂ ਕਹਿੰਦਾ ਕਿ ਉਹ ਲੋਕ ਉਹਨਾਂ ਨੂੰ ਜਾਣਦੇ ਨਹੀਂ ਸੀ, ਬਹੁਤ ਜਾਣਦੇ ਸੀ, ਲੇਕਿਨ ਮੇਰੀ ਸਾਂਝ ਉਹਨਾਂ ਨਾਲ ਬਹੁਤ ਗੂੜ੍ਹੀ ਸੀ। ਉਹ ਮੇਰੇ ਕੋਲ ਘਰ ਆਏ, ਮੈਂ ਉਹ ਤਸਵੀਰਾਂ ਹਮੇਸ਼ਾ ਸਾਂਭ ਕੇ ਰੱਖਦਾ, ਤਾਂ ਜਦੋਂ ਵੀ ਕਿਤੇ ਜਾਣਾ ਤੇ ਉਹ ਬੜੇ ਪਿਆਰ ਨਾਲ ਮੇਜਰ ਕਹਿ ਕੇ ਮੈਨੂੰ ਬੁਲਾਉਂਦੇ ਸੀ ਤੇ ਬੜੇ ਪਿਆਰ ਨਾਲ ਮਤਲਬ ਉਹ ਆਪਣੇ ਰਿਸ਼ਤੇ ਨੇ ਜਿਹੜੇ ਉਹ ਨਿਭਾਉਂਦੇ ਆਏ ਮੇਰੇ ਨਾਲ। ਤੇ ਕਦੀ ਹੋਇਆ ਹੀ ਨਹੀਂ ਸੀ ਕਿ ਮੈਂ ਲੁਧਿਆਣੇ ਗਿਆ ਹੋਵਾਂ ਤਾਂ ਉਹਨਾਂ ਨੂੰ ਮਿਲੇ ਬਗੈਰ ਮੁੜ ਆਇਆ ਹੋਵਾਂ। ਤੇ ਡਾਕਟਰ ਜਗਦੇਵ ਸਿੰਘ ਉਹਨਾਂ ਦੇ ਬੜੇ ਨੇੜੇ ਸੀਗੇ। ਜਗਦੇਵ ਸਿੰਘ ਮੇਰੇ ਵੀ ਚਲੋ ਬਹੁਤ ਕਰੀਬੀ ਰਿਸ਼ਤੇਦਾਰ ਨੇ, ਉਹਨਾਂ ਦੇ ਬੜੇ ਪਿਆਰੇ ਦੋਸਤ ਸੀ। ਡਾਕਟਰ ਜਗਦੇਵ ਸਿੰਘ ਉਹਨਾਂ ਨਾਲ ਮਿਲੇ, ਸਵਰਨਜੀਤ ਸਭੀ ਉਹਨਾਂ ਨਾਲ ਮਿਲੇ। ਸਵਰਨਜੀਤ ਸਭੀ ਜੀ ਦੇ ਸਟੂਡੀਓ ਦੇ ਵਿੱਚ ਅਸੀਂ ਅਕਸਰ ਇਕੱਠੇ ਹੋ ਜਾਂਦੇ ਸੀ ਦੋਸਤ ਮਿੱਤਰ, ਤੇ ਉਹਨਾਂ ਨਾਲ ਜਿਹੜੀ ਸਾਂਝ ਸੀ, ਸੋ ਉਸ ਦੀ ਵੀ ਗੱਲ ਕਰਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡਾਕਟਰ ਮਨਜ਼ੂਰ ਇਜਾਜ਼ ਦੀ। ਮਨਜ਼ੂਰ ਇਜਾਜ਼ ਡਾਕਟਰ, ਉਹਨਾਂ ਬਾਰੇ ਮੈਂ ਪਹਿਲਾਂ ਕਦੀ ਨਹੀਂ ਸੀ ਸੁਣਿਆ, ਪਹਿਲਾਂ ਮੈਂ ਕਦੀ ਨਹੀਂ ਸੀ ਪੜ੍ਹਿਆ। ਸਾਲ 1998 ਦੇ ਵਿੱਚ ਅਸੀਂ ਪੰਜਾਬੀ ਕਲਮਾਂ ਦਾ ਕਾਫਲਾ ਵੱਲੋਂ, ਮੈਂ ਉਸ ਵਕਤ ਪੰਜਾਬੀ ਕਲਮਾਂ ਦਾ ਕਾਫਲਾ ਦਾ ਕੋਆਰਡੀਨੇਟਰ ਸੀ, ਤੇ ਇਹ ਵੀ ਤੁਹਾਨੂੰ ਪਤਾ ਹੈ ਕਿ ਪੰਜਾਬੀ ਕਲਮਾਂ ਦਾ ਕਾਫਲਾ ਦੇ ਮੋਢੀ ਮੈਂਬਰਾਂ ਚੋਂ ਇੱਕ ਮੈਂ ਵੀ ਸੀ, ਤੇ ਇਹ ਸੰਸਥਾ ਮੇਰੇ ਹੀ ਘਰ ਬਣੀ ਸੀ, ਮੇਰੇ ਘਰ ਬਣੀ ਸੀ, ਉੱਥੇ ਹੀ ਮੀਟਿੰਗਾਂ ਹੁੰਦੀਆਂ ਸੀ, ਉੱਥੇ ਹੀ ਅਸੀਂ ਮਤਲਬ ਕਮਰਾ ਬੁੱਕ ਕਰਾ ਕੇ ਇਹਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਸੀ, ਤੋਂ ਅੱਜ ਤੱਕ ਚੱਲਦੀ ਹੈ। ਤੇ ਉਸੇ ਸੰਸਥਾ ਵੱਲੋਂ ਅਸੀਂ 1998 ਦੇ ਵਿੱਚ ਇੱਕ ਵਿਸ਼ਵ ਪੱਧਰੀ ਕਾਨਫਰੰਸ ਕਹਿ ਲਓ ਜਾਂ ਸਮਾਗਮ ਕਹਿ ਲਓ ਕਰਵਾਇਆ, ਤੇ ਜਿਹਦੇ ਵਿੱਚ ਸ਼੍ਰੀਮਤੀ ਕੈਲਾਸ਼ਪੁਰੀ ਇੰਗਲੈਂਡ ਤੋਂ ਆਏ, ਵੈਨਕੂਵਰ ਤੋਂ ਵੀ ਕਾਫੀ ਸਾਹਿਤਕਾਰ ਆਏ, ਜਿਹਦੇ ਵਿੱਚ ਸਾਧੂ ਬਿਨੰਗ ਸੀਗੇ, ਸੁਖਵੰਤ ਹੁੰਦਲ ਜੀ ਸੀਗੇ, ਇੰਗਲੈਂਡ ਤੋਂ ਕਾਫੀ ਸ਼ਾਇਰ ਆਏ, ਠੀਕ। ਤੇ ਇਸੇ ਤਰ੍ਹਾਂ ਅਮਰੀਕਾ ਤੋਂ ਵੀ ਕਾਫੀ ਸ਼ਾਇਰ ਆਏ। ਤਾਂ ਉਸ ਵਕਤ ਡਾਕਟਰ ਬਲਦੇਵ ਸਿੰਘ ਧਾਲੀਵਾਲ, ਇਹਨਾਂ ਨਾਲ ਵੀ ਮੇਰੀ ਮੁਲਾਕਾਤ ਪਹਿਲੀ ਵਾਰ ਹੋਈ, ਕਿਉਂਕਿ ਇਹ ਪਹਿਲੀ ਵਾਰ ਉਸ ਕਾਨਫਰੰਸ ਤੇ ਆਏ ਸੀ, ਉਹਨਾਂ ਨਾਲ ਵੀ ਦੋਸਤੀ ਹੋਈ। ਤੇ ਉਸ ਵਕਤ ਡਾਕਟਰ ਮਨਜ਼ੂਰ ਇਜਾਜ਼ ਦੇ ਨਾਲ ਵੀ ਮੇਰੀ ਜਾਣ ਪਛਾਣ ਹੋਈ। ਜਾਣ ਪਛਾਣ ਮਤਲਬ ਉਹਨਾਂ ਜਦੋਂ ਮੈਂ ਸਟੇਜ ਤੋਂ ਮਤਲਬ ਇਹ ਗੱਲ ਕੀਤੀ ਕਿ ਜਿਹੜੀ ਗੁਰਮੁਖੀ ਲਿਪੀ ਹੈ ਉਹ ਪੰਜਾਬੀ ਭਾਸ਼ਾ ਦੇ ਉਚਾਰਨ ਲਈ ਜਾਂ ਪੇਸ਼ ਕਰਨ ਲਈ ਢੁਕਵੀਂ ਲਿਪੀ ਹੈ, ਤਾਂ ਜਿਹੜੇ ਡਾਕਟਰ ਮਨਜ਼ੂਰ ਇਜਾਜ਼ ਨੇ ਉਹਨਾਂ ਨੇ ਇਸ ਗੱਲ ਤੇ ਬਹਿਸ ਕੀਤੀ ਤੇ ਉਹ ਕਹਿੰਦੇ ਵੀ ਨਹੀਂ, ਕੋਈ ਜ਼ਰੂਰੀ ਨਹੀਂ ਵੀ ਗੁਰਮੁਖੀ ਲਿਪੀ ਦੇ ਵਿੱਚ ਹੀ ਪੰਜਾਬੀ ਲਿਖੀ ਜਾਵੇ, ਤੋ ਅਸੀਂ ਤਾਂ ਮੁੱਢ ਕਦੀਮ ਤੋਂ ਜਿਹੜੀ ਪੰਜਾਬੀ ਉਹ ਸ਼ਾਹਮੁਖੀ ਚ ਲਿਖਦੇ ਹਾਂ, ਠੀਕ ਹੈ। ਤਾਂ ਤੁਹਾਡੇ ਵਾਲੇ ਪੰਜਾਬ ਨਾਲੋਂ ਸਾਡੇ ਪੰਜਾਬ ਦੇ ਵਿੱਚ 9-10 ਕਰੋੜ ਲੋਕ ਜਿਹੜੇ ਪੰਜਾਬੀ ਬੋਲਦੇ ਨੇ, ਉਹ ਸਾਰੇ ਸ਼ਾਹਮੁਖੀ 'ਚ ਹੀ ਲਿਖਦੇ ਨੇ। ਬਾਬਾ ਫਰੀਦ ਨੇ ਵੀ ਸ਼ਾਹਮੁਖੀ 'ਚ ਹੀ ਆਪਣੇ ਸ਼ਲੋਕ ਲਿਖੇ ਨੇ। ਕਿਸੇ ਬਈ ਉਹ ਖੰਡ ਮਿਸ਼ਰੀ ਵਰਗੇ ਸ਼ਲੋਕ ਨੇ, ਉਹਨਾਂ ਦੀ ਤਾਂ ਕੋਈ ਲਿਖਤ 'ਚ ਰੁਕਾਵਟ ਨਹੀਂ। ਇੱਥੋਂ ਸਾਡੀ ਜਿਹੜੀ ਜਾਣ ਪਛਾਣ ਹੈ ਉਹ ਹੋਈ। ਅਸੀਂ ਇਸ ਗੱਲ ਤੇ ਬਹਿਸ ਕਰਦੇ ਰਹੇ, ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਸੀ ਤੇ ਉਹ ਮੇਰੀ ਗੱਲ ਨਾਲ ਸਹਿਮਤ ਨਹੀਂ ਸੀ। ਉਹਨਾਂ ਨੇ ਆਪਣਾ ਪਰਚਾ ਮਤਲਬ ਇੱਥੋਂ ਕੱਢਿਆ, ਲੇਕਿਨ ਫਿਰ ਸਾਡੀ ਜਿਹੜੀ ਹੈਗੀ ਆ ਉਹ ਦੋਸਤੀ ਵੀ ਹੋ ਗਈ, ਮਤਲਬ ਜਿੱਦਾਂ ਜਾਣ ਪਛਾਣ, ਗੱਲਬਾਤ ਗਾਹੇ ਬਗਾਹੇ ਜਿਹੜੀ ਹੁੰਦੀ ਰਹਿੰਦੀ ਸੀ। ਤੇ ਉਹ ਡਾਕਟਰ ਮਨਜ਼ੂਰ ਇਜਾਜ਼ ਬਹੁਤ ਵੱਡੇ ਵਿਦਵਾਨ ਸਨ। ਉਹਨਾਂ ਦਾ ਜਿਹੜਾ IQ ਜਾਂ ਕਹਿ ਲਓ ਵਿਜ਼ਨ ਸੀਗਾ, ਉਹ ਬਹੁਤ ਵੱਡਾ ਸੀ। ਤੇ ਉਹਨਾਂ ਨੇ ਅਮਰੀਕਾ ਵਿੱਚ ਜਿਹੜੀ ਨਾਰਥ ਅਮਰੀਕਾ ਪੰਜਾਬੀ ਅਕੈਡਮੀ ਹੈ, ਤੋਂ ਉਹਦਾ ਉਹਨਾਂ ਨੇ ਨੀਂਹ ਪੱਥਰ ਰੱਖਿਆ, ਜਾਂ ਕਹਿ ਲਓ ਨੀਂਹ ਪੱਥਰ ਤਾਂ ਚਲੋ ਕੀ ਰੱਖਣਾ ਸੀ, ਕੰਪਿਊਟਰ ਦੇ ਲੈਵਲ ਤੇ ਉਹਨੂੰ ਵਿਸ਼ਵ ਪੱਧਰ ਤੱਕ ਫੈਲਾਉਣ ਵਾਲੇ ਡਾਕਟਰ ਮਨਜ਼ੂਰ ਇਜਾਜ਼ ਸੀ। ਅਮਰੀਕਾ ਦੇ ਵਿੱਚ ਉਹਨਾਂ ਨੇ ਭਾਵੇਂ ਨਾਟਕਾਂ ਦਾ ਖੇਤਰ ਸੀ, ਭਾਵੇਂ ਸਾਹਿਤ ਦਾ ਖੇਤਰ ਸੀ, ਭਾਵੇਂ ਪੁਸਤਕਾਂ ਅਨੁਵਾਦ ਕਰਨ ਦਾ ਖੇਤਰ ਸੀ, ਉਹਨਾਂ ਨੇ ਨਿੱਠ ਕੇ ਬਹੁਤ ਜ਼ਿਆਦਾ ਕੰਮ ਕੀਤਾ ਸੀ। ਜੇ ਤੁਸੀਂ ਆਪਣਾ ਸਾਈਟ ਹੈ, ਜੇ ਤੁਸੀਂ ਗੂਗਲ ਦੇ ਵਿੱਚ ਜਾ ਕੇ ਆਪਣਾ ਕਰੋਗੇ ਤਾਂ ਉਹਨਾਂ ਦਾ ਸਾਰਾ ਕੰਮ ਆ ਜਾਂਦਾ। ਤੁਸੀਂ ਹਿਸਟੋਰੀਕਲ ਕਿਤਾਬਾਂ ਪੰਜਾਬ ਦੇ ਕਲਚਰ ਬਾਰੇ, ਪੰਜਾਬ ਦੀਆਂ ਸੱਭਿਅਤਾਵਾਂ ਬਾਰੇ, ਪੰਜਾਬ ਦੇ ਇਤਿਹਾਸ ਬਾਰੇ ਤੇ ਹੋਰ ਜਿਹੜੇ ਅੰਗਰੇਜ਼ਾਂ ਦੇ ਸਮੇਂ ਕੁਛ ਕਿਤਾਬਾਂ ਆਈਆਂ, ਡਾਕੂਮੈਂਟ ਆਏ, ਮਤਲਬ ਉਹ ਸਾਰੇ ਉਹਨਾਂ ਨੇ ਇੰਗਲਿਸ਼ ਤੋਂ ਹਿੰਦੀ 'ਚ, ਪੰਜਾਬੀ 'ਚ ਅਨੁਵਾਦ ਕਰਕੇ ਜਾਂ ਉਸੇ ਰੂਪ ਦੇ ਵਿੱਚ ਉਹਨਾਂ ਨੂੰ ਆਪਣੀ ਸਾਈਟ ਤੇ ਜਿਹੜਾ ਸਾਂਭ ਕੇ ਰੱਖਿਆ। ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਬਹੁਤ ਸਾਰੀਆਂ ਕਿਤਾਬਾਂ ਉੱਥੇ ਮਤਲਬ ਆਉਂਦਾ, ਤੁਸੀਂ ਸ਼ਾਹਮੁਖੀ 'ਚ ਕਰਨੀਆਂ ਚਾਹੁੰਦੇ ਹੋ, ਪੰਜਾਬੀ 'ਚ ਕਰਨਾ ਚਾਹੁੰਦੇ ਹੋ, ਜਿਹੜੇ ਜਿਹੜੇ ਕਿਤਾਬਾਂ ਨੂੰ ਮਤਲਬ ਜਿੱਦਾਂ ਉਸ ਰੂਪ 'ਚ, ਡਿਜੀਟਲ ਰੂਪ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਤੁਸੀਂ, ਬਹੁਤ ਵਧੀਆ ਕਿਤਾਬਾਂ ਨੇ ਜਿਹੜੀਆਂ ਉਹ ਆਪਣਾ ਤੋਂ ਡਾਊਨਲੋਡ ਕਰ ਸਕਦੇ ਹੋ ਜਾਂ ਉੱਥੋਂ ਪੜ੍ਹਨ ਨੂੰ ਲੈ ਸਕਦੇ ਹੋ, ਆਡੀਓ ਬੁੱਕਸ ਲੈ ਸਕਦੇ ਹੋ। ਤੋਂ ਮੈਂ ਤਾਂ ਵੀ ਬਹੁਤ ਚਿਰ ਦਾ ਉਹਨਾਂ ਨਾਲ ਜੁੜਿਆ ਹੋਇਆ, ਤਾਂ ਬਹੁਤ ਵਧੀਆ ਕਿਤਾਬਾਂ ਨੇ ਜਿਹੜੀਆਂ ਇਸ ਸੰਸਥਾ ਵੱਲੋਂ ਪੇਸ਼ ਕੀਤੀਆਂ ਗਈਆਂ, ਪੜ੍ਹੀਆਂ ਨੇ। ਔਰ ਮੈਂ ਡਾਕਟਰ ਮਨਜ਼ੂਰ ਇਜਾਜ਼ ਉਹਨਾਂ ਦੇ ਜਾਣ ਨਾਲ ਸਮਝਦਾ ਕਿ ਬਹੁਤ ਵੱਡਾ ਘਾਟਾ ਪਿਆ, ਇਕੱਲਾ ਆਪਣਾ ਨੂੰ ਨਹੀਂ ਤੇ ਪੂਰੇ ਨਾਰਥ ਅਮਰੀਕਾ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ ਜਾਂ ਪੂਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ। ਤੋਂ ਆਹ ਡਾਕਟਰ ਮਨਜ਼ੂਰ ਇਜਾਜ਼ ਉਹਨਾਂ ਦੀ ਤਸਵੀਰ ਹੈ। ਤੋਂ ਮੈਂ ਡਾਕਟਰ ਮਨਜ਼ੂਰ ਇਜਾਜ਼ ਉਹਨਾਂ ਨੇ ਕਾਫੀ ਕਿਤਾਬਾਂ ਨੇ ਜਿਹੜੀਆਂ ਉਹ ਲਿਖੀਆਂ ਨੇ, ਮੈਂ ਤੁਹਾਨੂੰ ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸਦਾ। ਤੋਂ ਆਹ ਜਿਹੜੀ ਮੇਰੇ ਹੱਥ ਦੇ ਵਿੱਚ ਕਿਤਾਬ ਹੈ ਨਾ, ਇਹ ਉਹਨਾਂ ਦੀ ਜੀਵਨੀ, ਸਵੈ ਜੀਵਨੀ ਹੈ, ਠੀਕ ਹੈ, ਬੁਰਜ ਵਾਲਾ ਤੋਂ ਵਾਸ਼ਿੰਗਟਨ ਤੀਕਰ। ਤੇ ਪਾਕਿਸਤਾਨ ਦੇ ਸ਼ਹਿਰ ਬੁਰਜ ਵਾਲਾ ਤੋਂ ਵਾਸ਼ਿੰਗਟਨ ਦੇ ਵਿੱਚ ਉਹ ਰਹਿੰਦੇ ਸੀ ਤੇ ਉੱਥੋਂ ਤੱਕ ਉਹਨਾਂ ਦੀ ਲਾਈਫ ਦਾ ਜਿਹੜਾ ਸਾਰਾ ਸੰਘਰਸ਼ ਹੈ, ਲਾਈਫ ਦਾ ਵਿਚਰਨ ਢੰਗ ਹੈ, ਉਹ ਇਹਨਾਂ ਨੇ ਇਸ ਪੁਸਤਕ ਦੇ ਵਿੱਚ ਬਿਆਨਿਆ ਗਿਆ। ਮੈਂ ਪਿਛਲੇ ਦਿਨਾਂ 'ਚ ਇਹ ਪੁਸਤਕ ਪੜ੍ਹੀ, ਬਹੁਤ ਕਮਾਲ ਦੀ ਪੁਸਤਕ ਹੈ। ਤੁਹਾਨੂੰ Dr Manzoor Ijaz ਬਾਰੇ ਬਹੁਤ ਕੁਛ ਹੈ ਜਿਹੜਾ ਜਾਣਨ ਨੂੰ ਮਿਲਦਾ ਹੈ। ਕਿਸ ਤਰ੍ਹਾਂ ਉਹਨਾਂ ਨੇ ਲਿਖਿਆ, ਕਿਸ ਤਰ੍ਹਾਂ ਉਹਨਾਂ ਨੇ ਸੰਸਥਾਵਾਂ ਖੜ੍ਹੀਆਂ ਕੀਤੀਆਂ, ਕਿਸ ਤਰ੍ਹਾਂ ਉਹਨੇ ਕੰਮ ਕੀਤਾ, ਕਿਸ ਤਰ੍ਹਾਂ ਵੱਡੇ ਤੋਂ ਵੱਡੇ ਬੰਦਿਆਂ ਨਾਲ ਉਹਨਾਂ ਦੇ ਸੰਪਰਕ ਬਣਦੇ ਰਹੇ, ਵੱਡੇ ਸਾਹਿਤਕਾਰਾਂ ਨਾਲ, ਵੱਡੇ ਨਾਟਕਕਾਰਾਂ ਨਾਲ, ਵੱਡੇ ਫਿਲਮਕਾਰਾਂ ਨਾਲ। ਸੋ ਬਹੁਤ ਕਮਾਲ ਦੀ ਕਿਤਾਬ ਹੈ। ਜੇ ਤੁਸੀਂ ਤੁਹਾਡੀ ਲਾਇਬ੍ਰੇਰੀ 'ਚ ਨਹੀਂ ਹੈਗੀ ਜਾਂ ਤੁਸੀਂ ਨਹੀਂ ਪੜ੍ਹੀ, ਤੁਹਾਨੂੰ ਇਹ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇੱਕ ਹੋਰ ਬਹੁਤ ਮਹੱਤਵਪੂਰਨ ਕਿਤਾਬ ਹੈ ਪੰਜਾਬ ਦਾ ਲੋਕ ਇਤਿਹਾਸ। ਇਸ ਤਰ੍ਹਾਂ ਦੀ ਕਿਤਾਬ ਤੁਸੀਂ ਪੰਜਾਬੀ 'ਚ ਨਹੀਂ ਪੜ੍ਹੀ ਹੋਵੇਗੀ। ਤੇ ਆ ਫਿਰ ਉਹਨਾਂ ਦੀ ਤਸਵੀਰ, ਮੈਂ ਤੁਹਾਨੂੰ ਉਹਨਾਂ ਦੀਆਂ ਕਾਪੀਆਂ ਦਿਖਾਊਂਗਾ ਵੀ। ਸੋ ਆਹ ਦੇਖੋ, ਪੰਜਾਬ ਦਾ ਜਿਹੜਾ ਮਹਿੰਜੋਦੜੋ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਇਤਿਹਾਸ ਹੈ, ਕਿਸ ਤਰ੍ਹਾਂ ਸੱਭਿਅਤਾ ਚੇਂਜ ਹੋਈ, ਕਿਸ ਤਰ੍ਹਾਂ ਇਹਦੇ ਵਿੱਚ ਕਿਆ ਰਮਾਇਣ, ਮਹਾਭਾਰਤ, ਗੀਤਾ, ਵੇਦ, ਹਰ ਚੀਜ਼, ਕੋਈ ਚੀਜ਼ ਨੂੰ ਛੱਡਿਆ ਨਹੀਂ। ਜਿੱਥੋਂ ਮਤਲਬ ਜਦੋਂ ਇਹ ਇਸ ਖਿੱਤੇ ਦੇ ਵਿੱਚ ਆ ਕੇ ਇਹ ਲੋਕ ਵੱਸਦੇ ਨੇ, ਇੱਕ ਕਲਚਰ ਉਸਰਦਾ ਹੈ, ਠੀਕ, ਤੇ ਰੀਤੀ ਰਿਵਾਜ ਉਸਰਦੇ ਨੇ, ਤੇ ਉਹ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਬੜੀ ਖੂਬਸੂਰਤੀ ਨਾਲ ਬਿਆਨਿਆ Dr Manzoor Ijaz ਉਹਨਾਂ ਨੇ। ਸੋ ਇਹ ਦੋ ਕਿਤਾਬਾਂ ਇਸ ਵਕਤ ਮੇਰੀ ਲਾਇਬ੍ਰੇਰੀ 'ਚ ਹਨ ਉਹਨਾਂ ਦੀ। ਜਿੰਦੜੀਏ ਤਣ ਦੇਸਾਂ ਤੇਰਾ ਤਾਣਾ, ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਤੇਰਾ ਤਣ ਹੈ ਜਿਹੜਾ ਉਹ ਫੈਲਿਆ ਹੋਇਆ ਹੈ। ਸੋ ਇਸੇ ਤਰ੍ਹਾਂ ਆਹ ਜਿਹੜੀ ਉਹਨਾਂ ਦੀ ਕਿਤਾਬ ਹੈ ਤੇ ਇਹ ਪੰਜਾਬ ਦਾ ਲੋਕ ਇਤਿਹਾਸ, ਇਹ ਵੀ ਬੜੀ ਕਮਾਲ ਦੀ ਕਿਤਾਬ ਹੈ, ਇਹ ਵੀ ਮੇਰੀ ਲਾਇਬ੍ਰੇਰੀ ਦੇ ਵਿੱਚ ਹੈ। ਤੇ ਹੋਰ ਉਹਨਾਂ ਦਾ ਬਹੁਤ ਸਾਰਾ ਕੰਮ ਹੈ ਜਿਹੜਾ ਆਪਾਂ ਕਿਸੇ ਆਉਣ ਵਾਲੇ ਐਪੀਸੋਡ ਦੇ ਵਿੱਚ ਉਹਦਾ ਬਿਆਨ ਕਰਾਂਗੇ। ਸੋ ਇੱਥੇ ਜਿਹੜੀਆਂ ਉਹਨਾਂ ਦੀਆਂ ਕਿਤਾਬਾਂ ਨੇ, ਜਿੱਦਾਂ People's History of Punjab, ਇਹ ਵੀ ਉਹਨਾਂ ਦੀ ਕਿਤਾਬ ਹੈ ਇੰਗਲਿਸ਼ ਦੇ ਵਿੱਚ, ਤੇ ਕੁਝ ਕਿਤਾਬਾਂ ਹੋਰ ਨੇ। ਤੇ ਆਹ ਮਤਲਬ ਲਿਸਟ ਇੰਨੀ ਭਰੀ ਪਈ ਆ, ਮਤਲਬ ਇੱਥੇ ਜਦੋਂ ਮੈਂ ਦੇਖਦਾ ਤਾਂ ਬਹੁਤ ਸਾਰੇ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਨੇ, ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਜਿਨ੍ਹਾਂ ਤੇ ਉਹਨਾਂ ਨੇ ਕੰਮ ਕੀਤਾ, ਬਹੁਤ ਸਾਰੇ ਨਾਟਕ ਨੇ ਜਿਹੜੇ ਖੇਡੇ ਨੇ। ਸੋ ਉਹ ਵੀ ਸਾਡੇ ਤੋਂ ਵਿਛੜ ਗਏ ਨੇ। ਸੋ ਉਹਨਾਂ ਦਾ ਵੀ ਬੜਾ ਘਾਟਾ ਸਾਨੂੰ ਮਹਿਸੂਸ ਹੋ ਰਿਹਾ ਹੈ। ਤੇ ਇਹ ਜਿਹੜੇ ਪੰਜਾਬੀ ਸਾਹਿਤ ਨੂੰ ਜਾਂ ਪੂਰੀ ਪੰਜਾਬੀਅਤ ਨੂੰ ਜਾਂ ਪੂਰੇ ਸੰਸਾਰ ਨੂੰ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਬੰਦਿਆਂ ਦੇ ਜਾਣ ਨਾਲ ਘਾਟਾ ਪਿਆ, ਉਹ ਕਦੀ ਪੂਰਾ ਨਹੀਂ ਕੀਤਾ ਜਾ ਸਕਦਾ। ਤੇ ਮੈਂ ਤਸਵੀਰਾਂ ਸਾਂਝੀਆਂ ਕਰੂੰ, ਕਿਉਂਕਿ ਮੈਂ ਵੀ ਅਜੇ ਤੁਹਾਨੂੰ ਪਤਾ ਹੈ ਸਿਕਨੈਸ ਚੋਂ ਆਇਆ। ਇੱਥੇ ਅਸੀਂ ਨਵੇਂ ਮੂਵ ਹੋਏ ਸੀ ਜਿੱਥੋਂ ਮੈਂ ਪ੍ਰੋਗਰਾਮ ਕਰ ਰਿਹਾ, ਤਾਂ ਅਜੇ ਤੱਕ ਮੇਰਾ ਸਮਾਨ ਸਮੂਨ ਨਹੀਂ ਸੈੱਟ ਆਇਆ। ਲੇਕਿਨ ਉਦੋਂ ਦੀਆਂ 1998 ਦੀਆਂ Dr Manzoor Ijaz ਉਹਨਾਂ ਨਾਲ ਕਾਫੀ ਸਾਰੀਆਂ ਤਸਵੀਰਾਂ ਜੋ ਅਸੀਂ ਉਸ ਵਕਤ ਖਿੱਚੀਆਂ ਸੀ, ਉਹ ਮੈਂ ਕਦੇ ਸਾਂਝੀਆਂ ਕਰੂੰ ਤੁਹਾਡੇ ਨਾਲ। ਤੇ ਜੇ ਮੇਰੇ ਕੋਲ ਲੈਕਚਰ ਹੋਏ ਤਾਂ ਉਹਨਾਂ ਦੀ ਉਹ ਵੀ ਆਪਾਂ ਕਦੇ ਗੱਲ ਕਰਾਂਗੇ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ। ਤੇ ਉਹਨਾਂ ਨਾਲ ਵੀ ਮੇਰੀ ਉਹ ਪਹਿਲੀ ਤੇ ਅੰਤਮ ਮੁਲਾਕਾਤ ਸੀ। 1998 'ਚ ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲਿਆ ਤੇ ਮੁੜ ਕੇ ਸਾਡਾ ਮਿਲਣ ਦਾ ਸਬੱਬ ਨਹੀਂ ਬਣਿਆ। ਇੱਦਾਂ ਹੀ ਡਾਕਟਰ ਹਰਜਿੰਦਰ ਅਟਵਾਲ ਜੀ, ਉਹਨਾਂ ਨਾਲ ਮੈਂ 2020 ਦੇ ਵਿੱਚ ਮਾਰਚ ਦੇ ਵਿੱਚ ਮਿਲਿਆ ਤਾਂ ਉਹਨਾਂ ਨੂੰ ਵੀ ਮੁੜ ਕੇ ਮਿਲਣ ਦਾ ਮੌਕਾ ਨਹੀਂ ਮਿਲਿਆ। ਸੋ ਪਤਾ ਨਹੀਂ ਹੁੰਦਾ ਦੋਸਤੋ ਕਿ ਜਿਹੜੇ ਬੰਦੇ ਨੂੰ ਤੁਸੀਂ ਮਿਲ ਰਹੇ ਹੋ, ਪਹਿਲੀ ਵਾਰੀ ਮਿਲ ਰਹੇ ਹੋ, ਪਤਾ ਨਹੀਂ ਤੁਸੀਂ ਉਸ ਨੂੰ ਮਿਲਣਾ ਹੁੰਦਾ ਮੁੜ ਕੇ ਜਾਂ ਨਹੀਂ ਮਿਲਣਾ ਹੁੰਦਾ। ਸੋ ਇਸੇ ਕਰਕੇ ਮੈਂ ਹੁਣ ਜ਼ਿਆਦਾ ਲੰਬਾ ਇਸ ਪ੍ਰੋਗਰਾਮ ਨੂੰ ਨਹੀਂ ਲੈ ਕੇ ਜਾਣਾ ਤੇ ਇਹਨਾਂ ਤਿੰਨਾਂ ਸ਼ਖਸੀਅਤਾਂ ਦਾ ਮੈਨੂੰ ਬੜਾ ਜਿਹੜਾ ਸਦਮਾ ਹੈ ਜਿਹੜਾ ਉਹ ਪਹੁੰਚਿਆ, Dr Manzoor Ijaz, doctor Harjinder Atwal ਤੇ ਪ੍ਰੇਮ ਪ੍ਰਕਾਸ਼ ਜੀ, ਇਹਨਾਂ ਦੇ ਜਾਣ ਨਾਲ। ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇ। ਤੁਹਾਡਾ ਇਹਨਾਂ ਸ਼ਖਸੀਅਤਾਂ ਨਾਲ, ਤਿੰਨਾਂ ਨਾਲ ਹੀ ਕੋਈ ਸੰਪਰਕ ਰਿਹਾ ਹੋਵੇ, ਤੁਸੀਂ ਇਹਨਾਂ ਦੀਆਂ ਕੋਈ ਲਿਖਤਾਂ ਪੜ੍ਹੀਆਂ ਹੋਣ ਤਾਂ ਜ਼ਰੂਰ ਮੇਰੇ ਨਾਲ ਸਾਂਝੀਆਂ ਕਰਿਓ। ਤੋਂ ਆਉਣ ਵਾਲੀ ਐਪੀਸੋਡਸ ਦੇ ਵਿੱਚ ਮੈਂ ਤੁਹਾਨੂੰ ਹੋਰ ਆਪਣੀਆਂ ਯਾਦਾਂ, ਆਪਣੀਆਂ ਗੱਲਾਂ, ਆਪਣੇ ਰੁਝੇਵੇਂ, ਆਪਣਾ ਸਾਹਿਤ ਪੜ੍ਹਨਾ, ਆਲਾ ਦੁਆਲਾ ਟਰੈਵਲ, ਇਹ ਤੁਹਾਡੇ ਨਾਲ ਸਾਂਝਾ ਕਰਦਾ ਰਹਾਂਗਾ। ਹਾਂ, ਜੇ ਤੁਹਾਨੂੰ ਚੈਨਲ ਚੰਗਾ ਜਾਂ ਗੱਲਬਾਤ ਚੰਗੀ ਲੱਗਦੀ ਹੈ, ਜੇ ਤੁਸੀਂ ਇਸ ਟੇਸਟ ਦੇ ਹੈਗੇ ਹੋ, ਫਿਰ ਤਾਂ ਭਾਈ ਤੁਸੀਂ ਜ਼ਰੂਰ ਇਹਨੂੰ ਸੇਵ ਕਰ ਲਓ, ਦੇਖ ਲਿਆ ਕਰੋ ਕਦੀ ਕਦਾਈ। ਤੇ ਜੇ ਭਾਈ ਤੁਸੀਂ ਨਹੀਂ ਹੈਗੇ ਇਸ ਟੇਸਟ ਦੇ, ਚਲੋ ਫਿਰ ਕੋਈ ਗੱਲ ਨਹੀਂ, ਤੇ ਕਿਸੇ ਬੰਦੇ ਦਾ ਕੋਈ ਵੀ ਟੇਸਟ ਹੋ ਸਕਦਾ, ਮੈਂ ਤਾਂ ਇਹੀ ਕਹੂੰਗਾ। ਸੋ ਉਮੀਦ ਕਰਦਾ ਹਾਂ ਇਹ ਗੱਲਬਾਤ ਤੁਹਾਨੂੰ ਠੀਕ ਲੱਗੀ ਹੋਵੇਗੀ ਤੇ ਦਿਓ ਫਿਰ Major Mangat ਨੂੰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।